ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜਿਹੜੀ ਔਰਤ ਦੀ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਦੀ ਪੀਏ ਬਣ ਕੇ ਨਾਲ ਦੇਸਾਂ ਵਿਦੇਸ਼ਾਂ ਦੇ ਵਿੱਚ ਜਦੋਂ ਧਰਮ ਪ੍ਰਚਾਰ ਦੇ ਵਾਸਤੇ ਉਹ ਜਾਂਦੇ ਸੀ ਵੀ ਨਾਲ ਘੁੰਮਦੀ ਰਹੀ। ਇਹ ਗੱਲ ਵਿਰਸਾ ਸਿੰਘ ਵਲਟੋਹਾ ਪ੍ਰੈਸ ਦੇ ਵਿੱਚ ਕੱਲ੍ਹ ਦਿਖਾ ਰਿਹਾ ਸੀ ਤੇ ਉਹ ਫੋਟੋਆਂ ਵੀ ਦਿਖਾ ਰਿਹਾ ਸੀਗੀਆਂ ਉਸ ਬੀਬੀ ਦੀਆਂ ਕਿ ਆਹ ਦੇਖੋ, ਆਹ ਬੀਬੀ ਉਹਨਾਂ ਦੇ ਨਾਲ ਖੜ੍ਹੀ ਹੈ। ਬਹਿਰੀਨ ਦੀ ਸੰਗਤ ਦੀ ਗੱਲ ਕਰ ਰਿਹਾ ਸੀ ਕਿ ਜਥੇਦਾਰ ਨੇ ਆਖਿਆ ਸੀ ਕਿ ਬਹਿਰੀਨ ਤੋਂ ਚਿੱਠੀ ਆਈ ਹੈ। ਸੰਗਤ ਨੇ ਦੱਸਿਆ ਕਿ ਇਹ ਬੀਬੀ ਜਥੇਦਾਰ ਦੇ ਨਾਲ ਨਹੀਂ ਰਹੀ, ਪਰ ਵਲਟੋਹੇ ਨੇ ਚੈਲੰਜ ਕੀਤਾ ਕਿ ਜਥੇਦਾਰ ਇਸ ਬਾਰੇ ਜੇ ਕੋਈ ਚਿੱਠੀ ਹੈ ਬਹਿਰੀਨ ਦੀ ਸੰਗਤ ਦੀ ਤੇ ਉਹ ਜਨਤਕ ਕਰੇ ਤੇ ਦਿਖਾਵੇ। ਹੁਣ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਜੇ ਕੋਈ ਚਿੱਠੀ ਉਹਨਾਂ ਦੇ ਕੋਲ ਹੈਗੀ ਹੈ ਬਹਿਰੀਨ ਦੀ ਸੰਗਤ ਦੀ ਲਿਖੀ, ਜਾਂ ਫਿਰ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਦੇ ਉਹਨਾਂ ਦੇ ਕੋਲੇ ਪਈ ਹੈ ਤੇ ਉਹਨਾਂ ਨੂੰ ਜਨਤਕ ਕਰ ਦੇਣੀ ਚਾਹੀਦੀ ਹੈ। ਜਦੋਂ ਇੱਕ ਸਿਆਸੀ ਆਗੂ ਨੇ ਇੰਨਾ ਵੱਡਾ ਦੋਸ਼ ਲਾ ਦਿੱਤਾ ਹੈ, ਜਥੇਦਾਰ ਦੀ ਕਿਰਦਾਰ ਕੁਸ਼ੀ ਉਹਦੇ ਨਾਲ ਹੋ ਰਹੀ ਹੈ, ਉਹ ਕਿਉਂ ਨਹੀਂ ਜੇ ਕੋਈ ਸਬੂਤ ਨੇ ਫਿਰ ਸਾਹਮਣੇ ਰੱਖਦੇ? ਤੇ ਇੱਕ ਗੱਲ ਮੈਂ ਦੋਸਤੋ ਹੋਰ ਕਹਿਣੀ ਚਾਹੁੰਦਾ ਹੈ ਕਿ ਜਿਹੜੇ ਅੱਜ ਬੰਦੇ ਦੋਸ਼ ਲਾ ਰਹੇ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇੱਕ ਬੀਬੀ ਘੁੰਮਦੀ ਰਹੀ ਹੈ, ਕੋਈ ਉਹਨੂੰ ਪੀਏ ਬਣਾ ਰਿਹਾ ਹੈ, ਕੋਈ ਉਹਨੂੰ ਹੋਰ ਗਲਤ ਨਜ਼ਰ ਨਾਲ ਦੇਖ ਰਿਹਾ ਹੈ। ਮੈਂ ਉਹਨਾਂ ਸਾਰੇ ਸੱਜਣਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਵਾਲੀ ਬੀਬੀ ਤੁਹਾਨੂੰ ਅੱਜ ਹੀ ਨਜ਼ਰ ਆਉਣ ਲੱਗੀ ਹੈ। ਗਿਆਨੀ ਜੀ ਨੂੰ ਜਥੇਦਾਰ ਬਣਿਆਂ ਨੂੰ ਬਹੁਤ ਸਾਲ ਹੋ ਗਏ, ਉਹਨਾਂ ਨੇ ਬਹੁਤ ਸਾਰੇ ਦੇਸ਼ਾਂ ਦੇ ਟੂਰ ਕੀਤੇ ਐ। ਉਦੋਂ ਤੇ ਤੁਸੀਂ ਬਹੁਤ ਵੱਡੀ ਉਹਨਾਂ ਨੂੰ ਸ਼ਖਸੀਅਤ ਕਹਿੰਦੇ ਸੀ, ਉਹ ਤਾਂ ਤੁਸੀਂ ਬੜੇ ਵੱਡੇ ਉਹਨਾਂ ਨੂੰ ਵਿਦਵਾਨ ਕਹਿੰਦੇ ਸੀ, ਤੇ ਅੱਜ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਲ ਵਿਗੜ ਗਈ ਹੈ ਸਾਰੀ ਗੱਲਬਾਤ, ਉਹਨਾਂ ਨੇ ਕਹਿ ਦਿੱਤਾ ਕਿ ਭਾਈ ਇਸ ਤਰ੍ਹਾਂ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਹੈ ਉਹਨੂੰ ਲਾਗੂ ਕਰੋ, ਤੇ ਅੱਜ ਉਹਦੇ ਵਿੱਚੋਂ ਸਾਰੀਆਂ ਜਿਹੜੀਆਂ ਘਾਟਾਂ ਨੇ ਉਹ ਸਾਨੂੰ ਨਜ਼ਰ ਆਉਣ ਲੱਗ ਪਈਆਂ। ਇਹਦਾ ਮਤਲਬ ਫਿਰ ਇਹ ਹੈ, ਜਾਂ ਤਾਂ ਜਦੋਂ ਕੋਈ ਭਾਈ ਸਾਡੇ ਨਾਲ ਮਿਲ ਕੇ ਚੱਲਦਾ ਹੈ ਫਿਰ ਤੇ ਜਥੇਦਾਰ ਭਾਵੇਂ ਜੋ ਮਰਜ਼ੀ ਕਰੀ ਜਾਵੇ, ਬੀਬੀ ਇੱਕ ਛੱਡੋ ਚਾਹੇ ਬੀਬੀਆਂ ਦੋ ਲਈ ਫਿਰੇ, ਕੋਈ ਪਰਵਾਹ ਨਹੀਂ ਫਿਰ ਤਾਂ। ਪਰ ਜਦੋਂ ਗਈ ਸਾਡੇ ਨਾਲ ਗੱਲ ਵਿਗੜ, ਉਦੋਂ ਉਦੋਂ ਕਹਿੰਦੇ ਜੀ ਨਾਲ ਬੀਬੀ ਕਿਉਂ ਜਾਂਦੀ ਰਹੀ, ਇਹਦੀ ਪੀਏ ਬੀਬੀ ਬਣ ਨਹੀਂ ਸਕਦੀ। ਦੋਸਤੋ, ਇੱਕ ਪਾਸੇ ਤਾਂ ਇਹ ਗੱਲ ਕਰਦੇ ਆ ਕਿ ਬੀਬੀਆਂ ਦਾ ਬਰਾਬਰ ਮਾਣ ਸਤਿਕਾਰ ਚਾਹੀਦਾ ਹੈ, ਇਹ ਵੀ ਗੱਲ ਬਾਣੀ ਦੀ ਪੰਕਤੀ ਬੋਲਦੇ ਹਾਂ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਤੇ ਦੂਜੇ ਪਾਸੇ ਅਸੀਂ ਰੱਖ ਕੇ ਗਿੱਠ ਗਿੱਠ ਦੀਆਂ ਦਾੜ੍ਹੀਆਂ ਪਾ ਕੇ ਗਾਤਰੇ ਤੇ ਨਾਲ ਦੀ ਨਾਲ ਕਿਰਦਾਰ ਕੁਸ਼ੀ ਕਰਨ ਲੱਗ ਜਾਂਦੇ ਹਾਂ। ਕੀ ਉਹ ਬੀਬੀ ਦਾ ਉਹਦਾ ਕੀ ਕਸੂਰ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਉਹਦੇ ਰਿਸ਼ਤੇ ਨਾਤੇ ਕਰਕੇ ਜਾਂ ਕੋਈ ਆਪਣੀ ਵਿਚਾਰੀ ਡਿਊਟੀ ਕਰਕੇ ਜਾਂਦੀ ਰਹੀ? ਜਾਂ ਤੇ ਤੁਸੀਂ ਕੋਈ ਇਹੋ ਜਿਹਾ ਪ੍ਰੂਫ ਲੈ ਕੇ ਆਓ, ਇਹੋ ਜਿਹਾ ਸਬੂਤ ਲੈ ਕੇ ਆਓ ਵੀ ਜਥੇਦਾਰ ਉਹਨੂੰ ਕੋਈ ਗਲਤ ਬੋਲ ਰਹੇ ਹੈ, ਗਲਤ ਟਿੱਪਣੀ ਕਰ ਰਹੇ ਹੈ ਜਾਂ ਉਹਦੇ ਨਾਲ ਕੋਈ ਗਲਤ ਹਰਕਤਾਂ ਕਰ ਰਹੇ ਹੈ, ਫਿਰ ਤੇ ਅਸੀਂ ਮੰਨੀਏ ਕਿ ਭਾਈ ਉਹ ਬੀਬੀ ਗਲਤ ਸੀ ਜਾਂ ਜਥੇਦਾਰ। ਜੇਕਰ ਨਾਲ ਜਾਣਾ, ਕੀ ਗੱਲ ਕਿ ਬੀਬੀ ਦਾ ਇੱਕ ਨਾਲ ਜਾਣਾ ਗੁਨਾਹ ਹੋ ਗਿਆ? ਇਹਦਾ ਮਤਲਬ ਕੋਈ ਜਥੇਦਾਰ ਨਾਲ ਜਾਂ ਗ੍ਰੰਥੀ ਸਿੰਘ ਦੇ ਨਾਲ ਕੋਈ ਬੀਬੀ ਜਾ ਨਹੀਂ ਸਕਦੀ, ਸਫ਼ਰ ਨਹੀਂ ਕਰ ਸਕਦੀ? ਜਾ ਸਕਦੀ ਹੈ ਭਾਈ, ਜੇਕਰ ਉਹਨਾਂ ਦਾ ਮਨ ਸੱਚਾ ਹੈ, ਉਹ ਸਾਫ਼ ਨੇ ਅੰਦਰੋਂ ਕਰੈਕਟਰ ਦੇ, ਫਿਰ ਤੁਹਾਨੂੰ ਕਿਉਂ ਮਿਰਚਾਂ ਲੱਗਦੀਆਂ? ਜਾਂ ਫਿਰ ਤੁਸੀਂ ਪਹਿਲਾਂ ਭਾਈ ਉਹਦੇ ਦੇ ਬੋਲਦੇ ਜਿੱਦੇ ਦਾ ਉਹ ਜਥੇਦਾਰ ਸੀ ਤੇ ਲੈ ਕੇ ਗਿਆ ਸੀ, ਨਾਲ ਦੀ ਨਾਲ ਕੋਈ ਤੁਸੀਂ ਪੜਤਾਲ ਕਰਦੇ ਤੇ ਜਾਂ ਫਿਰ ਕੋਈ ਸ਼੍ਰੋਮਣੀ ਕਮੇਟੀ ਵੀ ਕੋਈ ਆਰਡਰ ਪਾਸ ਕਰਦੀ ਕਿ ਕਿਸੇ ਵੀ ਜਥੇਦਾਰ ਨੇ, ਕਿਸੇ ਵੀ ਸਿੰਘ ਸਾਹਿਬ ਨੇ, ਕਿਸੇ ਵੀ ਕੋਈ ਬੀਬੀ, ਚਾਹੇ ਉਹ ਮੁਲਾਜ਼ਮ ਹੈ ਚਾਹੇ ਪੀਏ ਹੈ, ਕਿਤੇ ਵੀ ਨਾਲ ਲੈ ਕੇ ਨਹੀਂ ਜਾਣਾ, ਚਾਹੇ ਕੋਈ ਪ੍ਰਚਾਰ ਕਰਦਾ ਹੈ। ਇਹ ਤੁਸੀਂ ਗੱਲ ਲਾਗੂ ਕਰਨੀ ਸੀ, ਪਰ ਨਾ ਤੇ ਕੋਈ ਲਿਖਤ ਦੇ ਵਿੱਚ ਆਇਆ ਤੇ ਨਾ ਹੀ ਕਿਸੇ ਨੂੰ ਕੋਈ ਪਤਾ ਹੈ ਵੀ ਉਹਨਾਂ ਨੇ ਕੋਈ ਗਲਤ ਗੜਬੜ ਕੀਤੀ, ਤੇ ਹੁਣ ਤੁਸੀਂ ਉਹਦੀ ਕਿਰਦਾਰ ਕੁਸ਼ੀ ਤੇ ਉਤਰ ਪਏ। ਕਿੱਥੋਂ ਤੱਕ ਯਾਰ ਇਹ ਗੱਲ ਯੋਗ ਹੈ? ਅਗਲੇ ਜਥੇਦਾਰ ਕਿਵੇਂ ਅਕਾਲ ਤਖਤ ਦੇ ਬਣਨਗੇ? ਜਿਹੜੇ ਸੱਚੇ ਤੇ ਸੁੱਚੇ ਬੰਦੇ ਐ ਉਹ ਇਹ ਜ਼ਿੰਮੇਵਾਰੀ ਅੱਗੇ ਤੋਂ ਕਿਵੇਂ ਨਿਭਾਉਣਗੇ? ਚੰਗਾ ਬੰਦਾ ਨਹੀਂ ਆਉਂਦਾ ਹੁਣ ਇਸ ਲਾਈਨ 'ਚ, ਮੈਥੋਂ ਲਿਖ ਕੇ ਲੈ ਲਓ, ਕਿਉਂਕਿ ਉਹ ਡਰੂਗਾ ਕਿ ਕੱਲ੍ਹ ਨੂੰ ਇਹਨਾਂ ਨੇ ਇਹੋ ਜਿਹੀ ਕਿਰਦਾਰ ਕੁਸ਼ੀ ਕਰਨੀ ਹੈ, ਮੁੜ ਕੇ ਜਿਉਣ ਜੋਗੇ ਨਹੀਂ ਛੱਡਣਾ। ਲੋਕਾਂ ਵਿੱਚ ਤਾਂ ਕੀ, ਇਹਨਾਂ ਨੇ ਤੇ ਘਰੇ ਨਹੀਂ ਰਹਿਣ ਜੋਗੇ ਛੱਡਣਾ, ਜੁੱਤੀਆਂ ਪਵਾਉਣਗੇ। ਜਦੋਂ ਇਹੋ ਜਿਹੇ ਇਲਜ਼ਾਮ ਲਾਉਂਦੇ ਆ, ਤੂਹਮਤਾਂ ਲਾਉਂਦੇ ਆ, ਕੀ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਘਰੇ ਉਹਦੀਆਂ ਲੜਕੀਆਂ ਜਾਂ ਬਾਲ ਬੱਚਾ ਉਹਦੇ ਤੇ ਸ਼ੱਕ ਨਹੀਂ ਕਰੂ, ਵੜਨ ਦੇਣਗੇ ਉਹਨੂੰ? ਇੱਥੋਂ ਤੱਕ ਰੌਲਾ ਪਾ ਦਿੱਤਾ। ਇੱਕ ਯਾਰ ਪੰਥਕ ਸ਼ਖਸੀਅਤ ਹੋਵੇ, ਅਕਾਲ ਤਖਤ ਦਾ ਜਥੇਦਾਰ ਰਿਹਾ ਹੋਵੇ, ਉਹਦਾ ਏਡਾ ਵੱਡਾ ਅਹੁਦਾ ਹੋਵੇ, ਅਸੀਂ ਉਹਦੇ ਉੱਤੇ ਇੰਨੇ ਮੰਦੇ ਇਲਜ਼ਾਮ ਲਾਈ ਜਾਂਦੇ ਹਾਂ। ਸਾਡਾ ਸਿੱਖ ਧਰਮ ਦਾ ਕੀ ਮਿਆਰ ਰਹਿ ਗਿਆ? ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਸਾਡਾ ਅਕਾਲ ਤਖਤ ਦਾ ਜਥੇਦਾਰ ਰਿਹਾ ਹੋਵੇ ਤੇ ਅਸੀਂ ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦੇ ਹਾਂ।
ਤਾਂ ਹੀ ਤਾਂ ਸਿਆਣੇ ਬੰਦੇ ਕਹਿੰਦੇ ਐ ਵੀ ਜਦੋਂ ਜਥੇਦਾਰ ਨੂੰ ਘਰੋਂ ਲੈ ਕੇ ਆਉਂਦੇ ਬਣਾਉਂਦੇ ਐ, ਉਦੋਂ ਤੇ ਘੋੜੇ ਤੇ ਬਿਠਾ ਕੇ ਲੈ ਕੇ ਆਉਂਦੇ, ਹਾਥੀ ਤੇ ਬਿਠਾ ਕੇ ਲੈ ਕੇ ਆਉਂਦੇ ਐ, ਤੇ ਜਦੋਂ ਬੇਇੱਜ਼ਤ ਕਰਕੇ ਤੋਰਦੇ ਐ ਉਦੋਂ ਫਿਰ ਗਧੇ ਤੇ ਬਿਠਾ ਕੇ ਤੋਰਦੇ ਐ। ਇਸੇ ਤਰ੍ਹਾਂ ਹੋਈ ਹੈ ਜਥੇਦਾਰ ਨਾਲ ਤੇ ਕਰ ਰਹੇ ਹੋ। ਤੇ ਹੁਣ ਕੀ ਜਥੇਦਾਰ ਰਘਬੀਰ ਸਿੰਘ ਜੀ ਕੋਈ ਸਟੈਂਡ ਲੈਣਗੇ? ਬਹੁਤ ਦਿਨਾਂ ਤੋਂ ਲੋਕ ਦੇਖ ਰਹੇ ਐ। ਇਹ ਜਿੰਨਾ ਕੁਝ ਉਥਲ ਪੁਥਲ ਹੋ ਰਹੀ ਹੈ, ਚਾਹੇ ਅਕਾਲੀ ਦਲ ਦੀ ਭਰਤੀ ਦੀ ਹੋਵੇ, ਚਾਹੇ ਜਥੇਦਾਰਾਂ ਦੀਆਂ ਸੇਵਾਵਾਂ ਖਤਮ ਦੀ ਹੋਵੇ, ਉਹ ਗਿਆਨੀ ਜੀ ਦੇ ਸਟੈਂਡ ਕਰਕੇ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਕੋਈ ਬਿਆਨ ਹੋਰ ਦਿੱਤਾ, ਬਾਅਦ ਚ ਹੋਰ ਦਿੱਤਾ। ਹੁਣ ਵੀ ਉਹਨਾਂ ਨੇ ਕਮੇਟੀ ਨੂੰ ਕਿਹਾ ਕਿ ਦੋ ਦਿਨ ਰੁਕੋ, ਅਸੀਂ ਕੋਈ ਸਖਤ ਫੈਸਲਾ ਦੇਵਾਂਗੇ। ਅਜੇ ਤੱਕ ਕੋਈ ਫੈਸਲਾ ਨਹੀਂ ਆਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੋਸਤੋ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਹੈ। ਪਰ ਇਸ ਤਰ੍ਹਾਂ ਦੇ ਇਲਜ਼ਾਮ ਬਾਜ਼ੀਆਂ ਲਾਉਣੀਆਂ ਜਥੇਦਾਰ ਅਕਾਲ ਤਖਤ ਦੇ ਉੱਤੇ ਬਹੁਤ ਮੰਦਭਾਗਾ ਹੈ। ਕਿਸੇ ਦੇ ਉੱਤੇ ਵੀ ਇਹੋ ਜਿਹੀ ਇਲਜ਼ਾਮਬਾਜ਼ੀ ਸਾਨੂੰ ਨਹੀਂ ਲਾਉਣੀ ਚਾਹੀਦੀ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇੰਨੀਆਂ ਕੁ ਵਿਚਾਰਾਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।